ਗੁਰੂ ਧਾਰਨ ਕਰੀਏ, ਗੁਰੂ ਦਾ ਨਾਮ ਜਪੀਏ, ਗੁਰੂ ਦੀ ਸੰਗਤ ਕਰੀਏ। ਆ ਸੰਗਤ ਦਾ ਰੰਗ ਚੜ੍ਹੇ, ਸ਼ਬਦ ਚੱਲੇ, ਨਿੰਦਿਆ ਨਾ ਹੋਵੇ, ਚੁਗਲੀ ਨਾ ਹੋਵੇ, ਝੂਠ ਨਾ ਹੋਵੇ, ਚੋਰੀ ਨਾ ਹੋਵੇ। ਇੱਕ ਬਿਮਾਰੀ ਸਭ ਤੋਂ ਵੱਡੀ ਹੈ ਵੀ ਕਿਸੇ ਤੇ ਗੁਰੂ ਦੀ ਮਿਹਰ ਹੋ ਰਹੀ ਹੈ, ਉਹਨੂੰ ਨਾ ਜਰਨਾ, ਮੱਚੀ ਜਾਣਾ। ਈਰਖੇ ਦੀ ਅੱਗ ਤੋਂ ਹੋਰ ਬਚੀ, ਉਹਦਾ ਕੁਛ ਨਹੀਂ ਵਿਗਾੜ ਸਕਣਾ, ਤੂੰ ਹੀ ਤੇਰੇ ਵੀ ਤੂੰ ਹੀ ਮੱਚੇਗਾ। ਇਹ ਬਾਹਲੀ ਬਿਮਾਰੀ ਭੈੜੀ ਹੈ। ਨਹੀਂ, ਇੱਥੇ ਖਹਿੜਾ ਛੁੱਟੂ ਤੁਹਾਡਾ ਵੀ ਹੇ ਰੱਬ ਸੱਚਿਆ, ਜਿਵੇਂ ਗੁਆਂਢੀ ਦੀ ਤੂੰ ਮਿਹਰ ਕਰਕੇ ਜੈ ਜੈਕਾਰ ਕਰ ਰਿਹਾ, ਕਿਤੇ ਮੇਰੇ ਤੇ ਵੀ ਬੌੜ, ਮੇਰੇ ਤੇ ਵੀ ਇਸੇ ਤਰ੍ਹਾਂ ਮਿਹਰ ਕਰ। ਬਸ ਹੋਈ ਮਿਹਰ, ਬਦੀ ਨਾ ਕਰ, ਕੀ ਕਰ, ਵਿਚਾਰ ਕਰ, ਬਦੀ ਦੇ ਨਾਲ ਤੂੰ ਸੜੇਗਾ। ਵੇਖੋ, ਮਾੜੇ ਦੇ ਕਰਨ ਵਾਲਾ ਕਹਿੰਦੇ ਆਮ ਕਹਾਵਤ ਹੀ ਮਾੜਾ ਹੀ ਹੋਣਾ, ਚੰਗੇ ਦੇ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਇੱਥੇ ਛੋਟੀਆਂ ਵਿਚਾਰਾਂ ਵਿੱਚ ਹੋਰ ਰੱਖੀਆਂ ਜਾਂਦੀਆਂ ਤੁਹਾਡੇ ਦ੍ਰਿਸ਼ਟਾਂਤ। ਲਾਹੌਰ ਦੇ ਵਿੱਚ ਬਾਦਸ਼ਾਹ ਸੀ ਤੇ ਬਾਦਸ਼ਾਹ ਨੂੰ ਲੋਕ ਲਿਫ ਦਾ ਰੋਗ ਲੱਗ ਗਿਆ, ਪੇਟ ਵਧਣ ਲੱਗ ਗਿਆ, ਕੋਈ ਇਲਾਜ ਨਹੀਂ ਸੀ। ਬੜੇ ਹਕੀਮ, ਬੜੇ ਪੰਡਤ, ਬੜੇ ਵੈਦ, ਬੜੇ ਡਾਕਟਰ ਜਾਂਦੇ। ਉੱਥੇ ਨੇੜੇ ਇੱਕ ਦੁਕਾਨਦਾਰ ਸੀ ਸੇਠ, ਉਹ ਵੀ ਆਉਂਦਾ ਸੀ ਵੇਖਣ। ਤੇ ਵੈਦ ਹਕੀਮਾਂ ਕਹਿੰਦੇ ਇਹਦਾ ਇਲਾਜ ਨਹੀਂ ਕੋਈ, ਬਾਹਲੀ ਗੱਲ ਤਾਂ ਵੀ 40 ਦਿਨ ਕੱਟੂ, ਵੱਧ ਨਹੀਂ ਕੱਟਦਾ, ਮਰੂਗਾ ਮਰੂਗਾ। ਉਹਨੇ ਕੀ ਕਿਹਾ ਘਰਦਿਆਂ ਨੂੰ? ਉਹ ਕਹਿੰਦਾ ਚਲੋ ਮਰਨਾ ਤਾਂ ਹੈਗਾ, ਮੇਰਾ ਮਰਨਾ ਵਧੀਆ ਕਰਿਓ। ਸੇਠ ਕੋਲੇ ਖੜਾ ਸੀਗਾ ਸੇਠ, ਉਹ ਕਹਿਣ ਲੱਗਾ ਘਰਦਿਆਂ ਨੂੰ ਦੱਸ ਦੇ ਮਰਨਾ ਵਧੀਆ ਕੀ ਕਰਨ। ਕਹਿੰਦੇ ਲੋਕ ਕਿਸੇ ਦੇ ਪਾਥੀਆਂ ਪਾਉਂਦੇ ਆ, ਕਿਸੇ ਦੇ ਕਿੱਕਰ ਦੀਆਂ ਲੱਕੜਾਂ ਪਾਉਂਦੇ ਆ, ਮਰਨਾ ਤਾਂ ਤਾਂ ਹੀ ਤੇਰਾ ਚੰਗਾ ਹੋ ਜਾਂਦਾ ਜੇ ਚੰਦਨ ਦੀ ਲੱਕੜ 'ਚ ਸ਼ਿਸ਼ਕਾਰ ਹੋਵੇ, ਚੰਦਨ ਦੀ ਲੱਕੜ ਹੋਵੇ। ਉਹ ਵਿਚਾਰੇ ਬਾਦਸ਼ਾਹ ਨੇ ਘਰਦਿਆਂ ਨੂੰ ਕਹਿੰਦਾ ਵੀ ਚੰਦਨ ਦੀ ਲੱਕੜ ਹੋਵੇ ਮੇਰਾ ਸ਼ਿਸ਼ਕਾਰ। ਚਲੋ ਸੇਠ ਘਰੇ ਗਿਆ, ਸੇਠ ਸ਼ਹਿਰ ਚਲਿਆ ਗਿਆ।
ਸੇਠ ਨੇ ਨਾ ਚੰਦਨ ਦੀ ਲੱਕੜ ਦਾ ਉਧਾਰਾ ਗੱਡਾ ਲੱਦ ਲਿਆਂਦਾ, ਪੈਸੇ ਉਹਦੇ ਹੈ ਨਹੀਂ ਸੀ। ਆਖਿਆ ਵੀ ਥੋੜੇ ਦਿਨਾਂ ਨੂੰ ਦੇਊਂ ਤੈਨੂੰ ਪੈਸੇ। ਕੁਛ ਦੇ ਤੇ ਤੇ ਕੁਛ ਉਧਾਰ ਕਰ ਲਿਆ, ਉਧਾਰ। ਤੇ ਫੁਰਨਾ ਬਣ ਗਿਆ ਵੀ ਸ਼ਹਿਰ 'ਚ ਐਸ ਮੁੱਲ ਦਾ ਲਿਆਂਦਾ ਵੀ ਦੁੱਗਣੇ ਮੁੱਲ ਦਾ ਦੇਵਾਂਗੇ, ਸ਼ਹਿਰ 'ਚ ਹੋਰ ਤਾਂ ਇਹਨਾਂ ਨੂੰ ਕਦੇ ਚੰਦਨ ਮਿਲਣਾ ਨਹੀਂ। ਤੇ ਬਾਦਸ਼ਾਹ ਨੇ ਆਖਿਆ ਚੰਦਨ ਦੀ ਲੱਕੜ 'ਚ ਸ਼ਿਕਾਰ ਕਰਿਓ, ਕੁਹਾਇਆ ਉਹ ਨਹੀਂ, ਜੇ ਮਰਨਾ ਚੰਗਾ ਕਰਨਾ, ਚੰਦਨ ਦੀ ਲੱਕੜ ਸ਼ਿਕਾਰ ਕਰਿਓ। ਤੇ ਸੇਠ ਨੇ ਬਦੀ ਦੇ ਨਾਲ ਚੰਦਨ ਲਿਆਂਦਾ, ਲਿਆਂਦਾ ਉਧਾਰ। ਹੁਣ ਸੇਠ ਰੋਜ਼ ਹੀ ਜਾਂਦਾ ਬਾਦਸ਼ਾਹ ਦਾ ਪਤਾ ਲੈਣ ਵੀ ਅੱਜ ਮਰਦਾ ਜਾਂ ਕੱਲ ਮਰਦਾ, ਵੀ ਮੈਂ ਉਧਾਰ ਲਿਆਂਦਾ ਚੰਦਨ ਲੱਕੜ, ਵਿਆਜ ਪੈਂਦਾ। ਪਰ ਐਸਾ ਸਮਾਂ ਹੋਇਆ, ਗੁਰੂ ਸਾਹਿਬ ਦਾ ਸਿੱਖ ਲੰਘਿਆ ਉੱਥੋਂ, ਪੰਚਮ ਪਾਤਸ਼ਾਹ ਦਾ ਸਿੱਖ। ਕਿੰਨੀ ਕਮਾਈ। ਸਿੱਖ ਨਾ ਚਾਅ ਦੇ ਨਾਲ ਉੱਚੀ ਉੱਚੀ ਪਾਠ ਕਰਦਾ ਸੁਖਮਨੀ ਸਾਹਿਬ ਦਾ, ਪ੍ਰਭ ਕਾ ਸਿਮਰਨ ਸਭ ਤੇ ਉੱਚਾ ਪਾਠ ਕਰਦਾ। ਜਦੋਂ ਉਹਦੇ ਕੰਨਾਂ 'ਚ ਬਾਣੀ ਪਈ ਨਾ, ਜੇ ਕੋ ਜਨਮ ਮਰਨ ਤੇ ਡਰੈ ਸਾਧ ਜਨਾਂ ਕੀ ਸਰਨੀ ਪਰੇ, ਸੁਖਮਨੀ ਦੀਆਂ ਤੁਕਾਂ, ਉਹਨੂੰ ਸ਼ਾਂਤੀ ਆਈ। ਸਿੱਖ ਮੁੜਦੇ ਨੂੰ ਬਾਦਸ਼ਾਹ ਨੇ ਆਖਿਆ, ਇਹ ਕਿਹੜੀ ਕਲਾਮ ਪੜ੍ਹਦਾ? ਕਹਿਣ ਲੱਗਾ, ਨਵੀਂ ਬਾਣੀ ਹੁਣ ਤਿਆਰ ਕੀਤੀ ਗੁਰੂ ਅਰਜਨ ਸਾਹਿਬ ਨੇ, ਤੇ ਮੈਂ ਵਿੱਚੋਂ ਕੱਢ ਕੱਢ ਕੇ ਬਾਣੀ ਦੀਆਂ ਪੰਕਤੀਆਂ ਯਾਦ ਕਰ ਲਈਆਂ। ਉਹ ਕਹਿੰਦਾ, ਮੈਨੂੰ ਵੀ ਸੁਣਾ। ਉਹ ਐਸੀ ਕਿਰਪਾ ਹੋਈ, ਉਹ ਰੋਜ਼ ਸੁਣਾਉਣ ਲੱਗਾ ਤੇ ਥੋੜੇ ਦਿਨ 'ਚ ਜਲੋਧੜ ਦਾ, ਲਿੰਫ ਦਾ ਰੋਗ ਹੀ ਖਤਮ ਹੋ ਗਿਆ, ਤੰਦਰੁਸਤ ਹੋ ਗਿਆ, ਸਾਹ ਠੀਕ ਹੋਣ ਲੱਗ ਗਿਆ। ਜਦੋਂ ਠੀਕ ਹੋਇਆ ਨਾ, ਗੁਰੂ ਜੀ ਦਾ ਸ਼ਰਧਾਲੂ ਵੀ ਬਣਿਆ, ਪੰਚਮ ਪਾਤਸ਼ਾਹ ਦਾ ਸ਼ਰਧਾਲੂ ਬਣਿਆ। ਸੇਠ ਇੱਕ ਦਿਨ ਵੇਖਣ ਵਾਸਤੇ ਗਿਆ, ਕਹਿੰਦਾ ਕਿਵੇਂ ਆ? ਕਹਿੰਦਾ ਗੁਰੂ ਦੀ ਮਿਹਰ ਹੋ ਗਈ, ਮੈਂ ਠੀਕ ਹਾਂ। ਸੇਠ ਘਰੇ ਆਣ ਕੇ ਲੱਕੜਾਂ ਵੱਲ ਵੇਖਦਾ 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 ਹੀ ਸਰੀਰ ਛੱਡ ਗਿਆ, ਛੱਡ ਗਿਆ। ਉਹ ਜਿਹੜਾ ਚੰਦਨ ਸੀ ਕਿਹਦੇ ਤੇ ਪਿਆ ਫਿਰ? ਉਸੇ ਤੇ ਹੀ ਪਿਆ, ਉਸੇ ਤੇ। ਨਿੰਦਿਆ ਮਾੜੀ ਹੈ, ਚੁਗਲੀ ਮਾੜੀ ਹੈ, ਝੂਠ ਮਾੜਾ, ਚੋਰੀ ਮਾੜੀ ਹੈ। ਪਰ ਕਿਸੇ ਨੂੰ ਸੋਚਣਾ ਵੀ ਇਹ ਮਰੇ ਤੇ ਮੇਰੇ ਦਿਨ ਫਿਰਨ, ਨਹੀਂ, ਇਹ ਸਭ ਤੋਂ ਵੀ ਮਾੜੀ ਬਿਮਾਰੀ ਹੈ। ਬਿਮਾਰੀ ਬਾਦਸ਼ਾਹ ਮਰੇ ਤੇ ਮੇਰਾ ਚੰਦਨ ਪਵੇ ਤੇ ਮੇਰੇ ਦੁੱਗਣੇ ਪੈਸੇ ਵੱਟੇ ਜਾਣ, ਦੇਖ ਕਿੱਡੀ ਮਾੜੀ ਗੱਲ। ਇਹ ਲਾਜ ਹੈ ਇਸ ਦਰਬਾਰ ਦੇ ਵਿੱਚ।
ਕੋਹੜ ਦੀ ਬਿਮਾਰੀ ਹੈ, ਈਰਖੇ ਦੀ ਅੱਗ, ਇਹਨੂੰ ਕਹਿੰਦੇ ਅੱਗ। ਇਹ ਜਿਹੜੀ ਈਰਖੇ ਦੀ ਅੱਗ ਹੈ ਨਾ, ਇਹਦਾ ਇਲਾਜ ਕਿਤੇ ਨਹੀਂ ਹੈ, ਕਿਤੇ ਦਵਾਈ ਨਹੀਂ ਈਰਖੇ ਦੀ ਅੱਗ ਦੀ। ਦਵਾਈ ਹੈ ਮਹਾਂਪੁਰਖਾਂ ਕੋਲ, ਜਿਹੜੇ ਬੈਠ ਕੇ ਬਚਨ ਸੁਣ ਲੈਂਦੇ ਨਾ, ਸੁਣ ਲਏ ਬਚਨ, ਉਹਦੇ ਉਲਟ ਉਹਦੇ ਉੱਤੇ ਹੀ ਚੰਦਨ ਪਿਆ ਕਿ ਉਹ ਹਉਕੇ ਨਾ ਮਰ ਗਿਆ। ਵੀ ਬਾਦਸ਼ਾਹ ਤਾਂ ਠੀਕ ਹੋਇਆ, ਚੰਦਨ ਵਿਕਣਾ ਨਹੀਂ, ਦੁਕਾਨ ਵਾਲੇ ਨੇ ਵਾਪਸ ਲਿਆ ਨਹੀਂ, ਵਿਆਜ ਪੈ ਗਿਆ। ਸੋਚਾਂ ਸੋਚਦਿਆਂ ਹੀਰਾ ਜਨਮ ਗਵਾ ਲਿਆ, ਹੀਰਾ ਜਨਮ ਹੀ ਗਵਾ ਲਿਆ। ਸਾਸ ਸਹਿਸ ਸਿਆਣਪਾਂ ਲੱਖ ਉਹ ਹੈ ਤੇ ਇੱਕ ਨਾ ਇੱਕ ਵੀ ਨਹੀਂ ਮੇਰੇ ਨਾਲ ਜਾਣੀ ਜਾਊ। ਜੇ ਤੂੰ ਇੱਕ ਪ੍ਰਭੂ ਦੇ ਨਾਲ ਜੁੜੇ ਬਸ, ਲੱਖ ਨਾ ਇੱਕ ਸਿਆਣਪ ਕਰ। ਵੇਖੋ ਜਿਹੜੀ ਮੈਂ ਵਿਚਾਰ ਕਰ ਰਿਹਾ, ਜਿਹੜੀ ਈਰਖੇ ਦੀ ਅੱਗ ਆ ਨਾ, ਵੀ ਉਹ ਮਰੇ ਮੈਂ ਜੈ ਜੈਕਾਰ ਹੋ ਨਾ ਹੋਣੀ, ਇਹ ਗੱਲ ਗਲਤ। ਇੱਥੇ ਵਿਚਾਰ ਕਰ ਲਿਓ। ਇੱਥੇ ਉਹ ਗੱਲ ਸੱਚੇ ਪਾਤਸ਼ਾਹ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ, ਇਹਦੇ ਚ ਖਹਿੜਾ ਛੁੱਟੂ ਆਪਣਾ ਸਾਰਿਆਂ ਦਾ। ਇਹ ਗੁਰੂ ਸਾਹਿਬ ਦਾ ਵਚਨ ਹੈ, ਰਸਨਾ ਦਾ, ਗੁਰੂ ਦੀ ਜੀਭ ਦੇ ਨਾਲ ਘਸ ਕੇ ਆਇਆ ਵਚਨ। ਜਿਹੜਾ ਇਹ ਅਰਦਾਸ ਬਾਬੇ ਨਾਨਕ ਦਾ ਸ਼ਬਦ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜਪਿਆ ਕਰੋ, ਸਰਬੱਤ ਦਾ ਭਲਾ ਮੰਗਿਆ ਕਰੋ। ਸਾਸ ਈਰਖੇ ਦੀ ਅੱਗ ਦਾ ਇਲਾਜ ਕਿਤੇ ਨਹੀਂ ਆ, ਮਹਾਂਪੁਰਖਾਂ ਦੇ ਦਰਬਾਰ 'ਚ। ਕਿਤੇ ਤੁਰੇ ਫਿਰੋ, ਕੋਈ ਕਹਿੰਦੇ ਦੀਵਾਨ ਲਾਉਂਦੇ ਆ ਜੀ, ਐਂ ਕਰਦੇ ਆ ਜੀ, ਉਹ ਕਰਦੇ ਆ, ਦੀਵਾਨ ਲਾਉਣ ਵਾਲੇ ਵੀ ਕਮਲੇ ਆ, ਉਹ ਅਜਾ ਨਾ, ਇਹ ਲੱਗਦਾ ਹੀ ਆਏ ਦੀਵਾਨ। ਸੂਰਜ ਚੜ੍ਹਦਾ ਹੀ ਆਇਆ, ਸੂਰਜ ਵੱਲ ਅੱਖਾਂ ਕੱਢੇ ਤੇ ਅੱਖਾਂ 'ਚੋਂ ਪਾਣੀ ਆਊ, ਬਸ ਕੁਛ ਨਹੀਂ ਕਰ ਸਕਦਾ ਬੰਦਾ। ਸਤਿਗੁਰ ਦਾ ਦਰਬਾਰ ਤੇ ਸੂਰਜ ਦੀ ਨਹੀਂ ਆਈ, ਸੂਰਜ ਦੀ ਨਹੀਂ ਆਈ। ਇਸ ਕਰਕੇ ਸਾਧ ਸੰਗਤ ਵੀ ਈਰਖੇ ਦੀ ਅੱਗ ਦੇ ਇਲਾਜ ਦੋਈ ਹੈ। ਜੇ ਆ ਦਰਬਾਰ 'ਚ ਨਾ ਆਵੇ ਫਿਰ ਈਰਖੇ ਦੀ ਅੱਗ ਦਾ ਇਲਾਜ ਹੈ ਨਹੀਂ। ਇਲਾਜ ਹੈ ਜਿੱਦੇ ਮਰਿਆ ਨਾ ਚਿਖਾ ਵਿੱਚ ਰੱਖਿਆ ਗਿਆ, ਉਹਦੇ ਲੋਕ ਕਹਿਣਗੇ ਬੜਾ ਈਰਖਾ ਕਰਦਾ ਸੀ, ਚੱਲ ਚੰਗਾ ਕੰਮ ਨਿਬੜ ਗਿਆ। ਕੀ ਹੋ ਗਿਆ? ਜਦੋਂ ਸਿਵਿਆਂ 'ਚ ਮੱਚਣ ਲੱਗਿਆ ਉਹਦੇ ਵੇਖਣਗੇ, ਉਹਦੇ ਕਹਿਣਗੇ ਮੱਚ ਗਿਆ, ਈਰਖੇ ਦੀ ਅੱਗ 'ਚ ਹੀ ਮੱਚ ਗਿਆ। ਪਹਿਲਾਂ ਮੱਚਦਾ ਸੀ ਨਾ, ਫਿਰ ਕਈਆਂ ਦੇ ਮੂੰਹ 'ਚੋਂ ਗੱਲ ਕਹਿੰਦੇ ਈਰਖੇ ਦੀ ਅੱਗ 'ਚ ਹੀ ਮੱਚ ਗਿਆ, ਐਵੇਂ ਹੀ ਚੱਲਿਆ। ਵੇਖੋ ਇਹਦਾ ਇਲਾਜ ਕੀ ਹੈ? ਇਹਦਾ ਇਲਾਜ ਬਸ ਜਾਂ ਤਾਂ ਆ ਦਰਬਾਰ ਹੈ, ਗੁਰੂ ਨਾਨਕ ਦੀ ਸੰਗਤ, ਮਹਾਂਪੁਰਖਾਂ ਦੇ ਬਚਨ, ਬਾਜੇ ਦੀਆਂ ਸੁਰਾਂ, ਰੱਬੀ ਬਾਣੀ ਕੀਰਤਨ, ਈਰਖੇ ਦੀ ਅੱਗ ਨੂੰ ਬੁਝਾਉਂਦਾ ਨਹੀਂ, ਕੋਈ ਚੀਜ਼ ਬੁਝਾਉਣ ਵਾਲੀ ਹੈ ਨਹੀਂ ਦੁਨੀਆ ਤੇ। ਤੇ ਜਾਂ ਫਿਰ ਜਦੋਂ ਚਾਰ ਜਾਣੇ ਚੱਕ ਕੇ ਤੁਰਦੇ ਆ, ਲੱਕੜਾਂ 'ਚ ਰੱਖਦੇ ਆ ਤੇ ਗਿੱਚੀ ਦੇ ਥੱਲੇ ਫਿਰ ਅੱਗ ਮੱਚਦੀ ਹੈ। ਉਦੋਂ ਫਿਰ ਕਈ ਜਾਣ ਲੱਗੇ ਕਹਿੰਦੇ ਚੱਲ ਚੰਗਾ ਕੰਮ ਨਿਬੜਿਆ, ਈਰਖੇ ਦੀ ਅੱਗ 'ਚ ਹੀ ਮੱਚ ਗਿਆ। ਜਿੱਦੇ ਮੱਚਦਾ ਨਾ ਉਹਦੇ ਕਹਿਣਗੇ, ਕਹਿੰਦੇ ਚੱਲ ਈਰਖੇ ਦੀ ਅੱਗ 'ਚ ਹੀ ਮੱਚਦਾ ਰਿਹਾ, ਚੱਲ ਕਹਿੰਦੇ ਕੰਮ ਨਿਬੜ ਗਿਆ, ਮੱਚ ਗਿਆ। ਵੇਖੋ ਕਿੱਥੇ ਗੱਲ ਚਲੀ ਗਈ। ਤੇ ਜੇ ਛਕਿਆ ਜਾਵੇ ਅੰਮ੍ਰਿਤ ਤੇ ਜਪਿਆ ਜਾਵੇ ਨਾਮ, ਮਹਾਂਪੁਰਖਾਂ ਦੀ ਕੀਤੀ ਜਾਵੇ ਸੇਵਾ ਤੇ ਗੁਰੂ ਨਾਨਕ ਦਾ ਚੜ੍ਹ ਜਾਵੇ ਨਾਮ ਦਾ ਰੰਗ, ਫਿਰ ਤੈਨੂੰ ਕੋਈ ਡਰ ਨਹੀਂ। ਤੇਰੇ ਹਰ ਵਕਤ ਅੰਦਰ ਰਹੂ ਮੇਰਾ ਗੁਰੂ ਗੁਰੂ ਨਾਨਕ, ਮੇਰਾ ਗੁਰੂ ਗੁਰੂ ਨਾਨਕ, ਮੇਰਾ ਗੁਰੂ ਗੁਰੂ ਨਾਨਕ। ਇਹ ਅਵਸਥਾ ਬਣ ਜੂਗੀ। ਫਿਰ ਅੱਧੀ ਰਾਤ ਹੋਵੇ, ਅੱਧੀ ਰਾਤ ਭੂਤ ਤੰਗ ਕਰੇ, ਪ੍ਰੇਤ ਤੰਗ ਕਰੇ, ਬਲਕਿ ਦੁਸ਼ਮਣ ਵੀ ਤੇਰੇ ਤੇ ਚੜ੍ਹ ਕੇ ਆ ਜੇ, ਬਲਕਿ ਧਰਮਰਾਜ ਦੇ ਜਮ ਵੀ ਆ ਜਾਣ, ਪਰ ਤੇਰੀ ਨਾਭੀ ਦੇ ਵਿੱਚੋਂ ਆਵਾਜ਼ ਆਵੇ ਮੇਰਾ ਗੁਰੂ ਗੁਰੂ ਨਾਨਕ। ਬਸ ਫਿਰ ਤੇਰੇ ਯਾਦ ਕਰਨ ਦੀ ਦੇਰ ਹੈ ਤੇ ਸਤਿਗੁਰ ਨਾਨਕ ਦੇ ਖਾਲਸਾ ਪਹੁੰਚਣ ਵਿੱਚ ਕੋਈ ਵੀ ਦੇਰ ਨਹੀਂ, ਕੋਈ ਦੇਰ ਨਹੀਂ। ਪਰ ਸੱਤ ਨਦੀਆਂ ਜਿਹੜੀਆਂ ਪਾਰ ਕਰਨੀਆਂ, ਨਿੰਦਿਆ, ਚੁਗਲੀ, ਝੂਠ, ਚੋਰੀ, ਚੋਰੀ, ਵੇਖੋ ਝੂਠੀ ਸਹੁੰ ਖਾ ਲੈਣੀ ਐਵੇਂ ਖਾਮਖਾ, ਇਹਨਾਂ ਚੀਜ਼ਾਂ ਤੋਂ, ਸੱਤ ਨਦੀਆਂ ਤੋਂ, ਈਰਖੇ ਦੀ ਅੱਗ ਤੋਂ ਪਾਰ ਹੋ ਕੇ ਨਾ ਦਰਬਾਰ ਵਿੱਚ ਸੇਵਾ ਸਿਮਰਨ ਸੰਗਤ ਕਰਕੇ ਤੇ ਫਿਰ ਅੰਦਰੋਂ ਆਵਾਜ਼ ਆਵੇ, ਧੰਨ ਬਾਬਾ ਨਾਨਕ ਤੂੰ ਹੀ, ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ। ਬੁਝ ਗਈ ਅੱਗ ਫਿਰ ਈਰਖੇ ਦੀ। ਜਦ ਬੁਝ ਗਈ ਤੇਰੇ ਯਾਦ ਕਰਨ ਦੀ ਦੇਰ। ਕ੍ਰਿਸ਼ਨਾ ਤੂੰ ਮੇਰੀ ਰੱਖਿਆ ਵੀ ਰੱਖੀ ਵੀ ਤੇ ਨਾ ਵੀ।